Waheguru ji ਕਾ khalsa, waheguru ji ਕੀ ਫਤਿਹ। ਸੰਗਤ ਜੀ, ਤੁਸੀਂ ਆਹ ਦੇਖ ਰਹੇ ਵੀਡੀਓ ਦੇਖੋ, ਪਿੱਛੇ ਵੀ ਫੋਟੋ ਲੱਗੀਆਂ ਆ ਵੀ ਇਸ ਵੇਲੇ ਅਸੀਂ ਜਿਹੜੇ ਸਾਡੇ ਪੰਜਾਬ ਦੇ ਵਿੱਚ ਅਸੀਂ ਸ਼ਹੀਦ ਪਰਿਵਾਰਾਂ ਦੀ ਮਦਦ ਕਰਦੇ ਹਾਂ। khalsaaid 2010 ਤੋਂ 14 ਸਾਲ ਹੋ ਗਏ ਆ, ਕਈ ਪਰਿਵਾਰਾਂ ਦੀ ਮਦਦ ਚੱਲਦੀ ਆ, ਉਹਦੇ ਘਰ ਬਣ ਰਹੇ ਆ, ਪੈਨਸ਼ਨਾਂ ਲਾਈਆਂ ਆ, ਮੈਡੀਕਲ ਦੇ ਕੇਸ ਚਲਾ ਰਹੇ ਆ। ਜਿੱਥੇ ਵੀ ਲੋੜ ਹੈਗੀ ਅਸੀਂ ਉੱਥੇ ਕੋਸ਼ਿਸ਼ ਕਰਦੇ ਤੁਹਾਡੇ ਪਿਆਰ ਨਾਲ, ਸਤਿਕਾਰ ਨਾਲ ਵੀ ਅਸੀਂ ਉਹਨਾਂ ਦੀ ਮਦਦ ਕਰੀਏ। ਇਸ ਸਾਲ ਅਸੀਂ ਸੋਚਿਆ ਕਿਉਂ ਨਹੀਂ ਜਿਹੜੇ ਸਾਡੇ ਉੱਥੇ ਪੰਜਾਬ ਦੇ ਵਿੱਚ ਗੁਰੂ ਸਥਾਨ ਆ ਤੇ ਸਾਡੇ ਧਾਰਮਿਕ ਸਥਾਨ ਆ, ਉਹਨਾਂ ਨੂੰ ਇੱਕ ਯਾਤਰਾ ਕਰਾਈ ਜਾਵੇ। ਸੋ ਖਾਸ ਸਪੈਸ਼ਲ ਬੱਸਾਂ ਤੇ ਕਾਰਾਂ ਲਾਈਆਂ ਗਈਆਂ, ਜਿਹੜੇ ਸਾਡੇ ਡਿਸੇਬਲਡ ਵੀ, ਸਾਡੇ ਜਿਹੜੇ ਬਜ਼ੁਰਗ ਆ, ਸ਼ਹੀਦ ਪਰਿਵਾਰ, ਉਹਨੂੰ ਵੀ ਲੈ ਕੇ ਗਏ ਆ। ਇਹ ਸਾਡੇ ਵੱਲੋਂ ਇੱਕ ਪਿਆਰ ਆ ਵੀ ਦੇਖੋ ਤੁਹਾਡੀ ਇੱਕ ਬਹੁਤ ਵੱਡੀ ਦੇਣ ਆ ਕੌਮ ਨੂੰ, ਹੁਣ ਤੁਸੀਂ ਬਜ਼ੁਰਗ ਆ, ਅਸੀਂ ਤੁਹਾਨੂੰ ਥੋੜ੍ਹਾ ਜਿਹਾ ਯਾਤਰਾ ਕਰਾਈਏ ਪੰਜਾਬ ਦੇ ਵਿੱਚ ਵੀ ਜਿਹੜੀ ਅਸੀਂ ਤੁਸੀਂ ਵੀ ਉਹਨਾਂ ਨੇ ਸੋਚਿਆ ਸੀ ਕਦੀ ਜਦੋਂ ਵੀ ਕਰ ਨਹੀਂ ਸਕਦੇ। ਸੋ ਸਾਨੂੰ ਵੀ ਬੜਾ ਮਾਣ ਆ ਵੀ ਦੇਖੋ ਜਿੱਥੇ ਵੀ ਸਾਡੇ ਇਹ ਪਰਿਵਾਰ ਜਾਂਦੇ, ਸਾਡੀ ਪੰਜਾਬ ਦੀ ਟੀਮ ਲੱਗੀ ਹੋਈ, ਜਿਹੜੇ ਨਾਲ ਸੇਵਾਦਾਰ ਲੱਗੇ ਹੋ, ਉਹਨਾਂ ਦਾ ਬਹੁਤ ਧੰਨਵਾਦ ਹੈ। ਜਿੱਥੇ ਵੀ ਆਉਂਦੇ ਬਹੁਤ ਪਬਲਿਕ, ਬਹੁਤ ਸੰਗਤ ਨੂੰ ਪਿਆਰ ਦਿੰਦੀ ਆ। ਸਾਡਾ ਇਹੀ ਸੁਨੇਹਾ ਆ ਵੀ ਜੋ ਵੀ ਅਸੀਂ ਇਹਨਾਂ ਲਈ ਕੁਛ ਕਰ ਸਕਦੇ ਹਾਂ ਬਹੁਤ ਘੱਟ ਆ, ਇਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ। ਸੋ ਸਾਰੀ ਸੰਗਤ ਦਾ ਬਹੁਤ ਧੰਨਵਾਦ ਵੀ khalsaaid ਨੂੰ ਤੁਸੀਂ ਸਪੋਰਟ ਕਰਦੇ ਹੋ, ਪੰਜਾਬ ਦੇ ਵੱਡੇ ਵੱਡੇ ਪ੍ਰੋਜੈਕਟ ਆ ਤੁਸੀਂ ਸਪੋਰਟ ਕਰਦੇ ਹੋ। ਇਹਦੇ ਵਿੱਚ ਪ੍ਰੋਜੈਕਟ ਇੱਕ ਸ਼ਹੀਦ ਪਰਿਵਾਰ ਦਾ ਪ੍ਰੋਜੈਕਟ ਹੈ ਜਿਹੜਾ ਸਾਡੇ ਲਈ ਵੀ ਬਹੁਤ ਜ਼ਰੂਰੀ ਆ, ਉਹ ਚੜ੍ਹਦੀ ਕਲਾ 'ਚ ਆ ਰਿਹਾ। Waheguru ji ਕਾ khalsa, waheguru ji ਕੀ ਫਤਿਹ।